ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਣੇ ਬਹੁਤ ਵਧੀਆ ਹੋਵੋਗੇ। ਅਸੀਂ ਵੀ ਬਿਲਕੁਲ ਠੀਕ ਹਾਂ ਜੀ। ਤੇ ਅਸੀਂ ਕੱਲ ਗਏ ਸੀ ਵਿਆਹ ਤੇ ਉਹਦੀਆਂ ਹੀ ਕਲਿੱਪਾਂ ਏ, ਤੇ ਵੋਇਸ ਓਵਰ ਮੈਂ ਇਸ ਕਰਕੇ ਦੇ ਰਹੀ ਹਾਂ ਜੀ, ਉੱਥੇ ਲੱਗੇ ਸੀ ਡੀਜੇ ਤੇ ਵੀਡੀਓ ਦਾ ਕਾਪੀਰਾਈਟ ਆ ਜਾਣਾ ਸੀ, ਇਸ ਕਰਕੇ ਮੈਂ ਵੋਇਸ ਓਵਰ ਹੀ ਦੇ ਰਹੀ ਹਾਂ। ਵੋਇਸ ਵੀ ਬਿਲਕੁਲ ਸਹੀ ਨਹੀਂ ਨਿਕਲਣ ਡਈ ਕਿਉਂਕਿ ਖੰਘ ਜ਼ੁਕਾਮ ਬੁਖਾਰ ਬਹੁਤ ਹੋਇਆ ਹੈ। ਤੇ ਆਹ ਤੁਸੀਂ ਵੇਖ ਹੀ ਸਕਦੇ ਜੇ, ਵਿਆਹ ਤੇ ਆਪਾਂ ਪਹੁੰਚ ਗਏ ਹਾਂ ਤੇ ਨਿਆਣਿਆਂ ਨੇ ਹੱਲਾ ਬੋਲਤਾ ਖਿਡੌਣਿਆਂ ਤੇ। ਪੈਂਦੇ ਪਹਿਲਾਂ ਖਿਡੌਣੇ ਲਏ ਇਹਨਾਂ ਨੇ। ਉਸ ਤੋਂ ਬਾਅਦ ਜੀ ਆਪਾਂ ਆਹ ਸਲਾਈਮ ਲੈ ਕੇ ਦਿੱਤੀ ਨਿਆਣੇ ਨੂੰ। ਪਰਮ ਤੁਰੇ ਆਉਣ ਡੇ ਉੱਧਰੋਂ ਤੇ ਇਹ ਸਾਈਡ ਤੇ ਹੋ ਕੇ ਬਹਿ ਗਏ ਛਾਵੇਂ ਕਿ ਧੁੱਪੇ ਬੈਠੇ ਨਹੀਂ, ਤੇ ਨਿਆਣੇ ਸਲਾਈਮ ਨਾਲ ਖੇਡਣ ਲੱਗ ਪਏ ਆ। ਮੈਂ ਫੜ ਲਈ ਹੁਣ ਟਿੱਕੀ ਤੇ ਨਿਆਣੇ ਲੜ ਪਏ ਆ ਸਲਾਈਮ ਤੋਂ। ਮਨਕੀਰਤ ਕਹਿੰਦਾ ਮੈਨੂੰ ਫੜਾ, ਨਵੂ ਕਹਿੰਦੀ ਇਹ ਮੇਰਾ ਵਾ। ਤੇ ਬਾਅਦ ਵਿੱਚ ਤੁਸੀਂ ਵੇਖੋ ਰੌਣਕਾਂ ਲੱਗੀਆਂ ਪੈਲਸ 'ਚ, ਡੀਜੇ ਚੱਲਣ ਡੇ ਸੀ ਤੇ ਸਾਰਿਆਂ ਨੇ ਕੁਰਸੀਆਂ ਟੇਢੀਆਂ ਮੇਢੀਆਂ ਕਰਕੇ ਬੈਠੇ। ਤੇ ਹੁਣ ਟੈ ਪਿਆ ਫਰੂਟ ਚਾਟ ਦਾ ਕੰਮ। ਨਵੂ ਡੇ ਵੀ ਫਰੂਟ ਖਾਣ ਆਪਣੇ ਫੇਵਰੇਟ ਅਮਰੂਦ, ਤੇ ਪਰਮਾ ਵੀ ਉੱਧਰੋਂ ਫਰੂਟ ਚਾਟ ਖਾਣ ਡੇ ਸੀ। ਨਵੂ ਨੂੰ ਅਮਰੂਦ ਬਹੁਤ ਪਸੰਦ ਆ, ਪਪੀਤਾ ਹੋ ਗਿਆ।
ਲਓ ਜੀ, ਇੱਧਰ ਲੱਗੇ ਗੋਲ। ਲਓ ਜੀ, ਮੈਂ ਤੇ ਖਾਣ ਡਈ ਗੋਲ ਗੱਪੇ ਤੇ ਨਵੂ ਖਾਣ ਡਈ ਆ ਮਨਚੂਰੀਅਨ। ਤੇ ਉਹ ਤਵੇ ਤੇ ਆ ਨਾ, ਜੇ ਗਰਮ ਹੀ ਹੋਣਾ ਵਾ। ਤੇ ਉਧਰ ਲੱਗੀ ਆ ਟਿੱਕੀ, ਡੋਸਾ, ਚਾਟ।
ਡੋਸਾ। ਬਾਅਦ ਚੋਂ ਮੈਂ ਡੋਸਾ।
ਤੇ ਪਹਿਲਾਂ ਆਹ ਖਾ ਲਓ ਨਾ ਫਿਰ। ਉਹ ਤਾਂ ਕੱਪੜੇ ਨਾ ਕਿਸੇ ਦੇ ਖਰਾਬ ਕਰਦੀ, ਪਿੱਛੇ ਹੋ ਜਾ।
ਮੰਮੀ, ਅੱਗੇ ਨੂਡਲ।
ਤੂੰ ਕੀ ਖਾਣਾ ਹੁਣ?
ਖਾ ਲਓ, ਖਾ ਲਓ, ਖਾ ਲਓ, ਖਾ ਲਾ ਮੈਂ
ਮੈਂ ਚਾਟ ਖਾਣਾ, ਮੈਂ ਨਿਊਡਲ ਨਹੀਂ ਖਾਣੇ। ਚੱਲੀ ਆ ਮੈਂ ਲੈਣ। ਤੁਸੀਂ ਉੱਥੇ ਪਹੁੰਚੋ, ਮੈਂ ਆ ਗਈ, ਠੀਕ ਆ? ਨਵੂ ਨੇ ਇੱਕ ਨਹੀਂ ਮਨਚੂਰੀਅਨ ਖਾਧਾ ਤੇ ਮੈਂ ਲੈ ਆਈ ਆ ਚਾਟ।
ਥੱਲੇ ਬੜੀ। ਮੰਮੀ ਕਿੱਥੇ?
ਚਲੋ ਮੰਮੀ ਲਾਗੋ, ਉੱਥੇ ਜਾਂਦੇ ਆ। ਨਿਆਣਿਆਂ ਨੇ ਕਸਰਾਂ ਕੱਢ ਦਿੱਤੀਆਂ ਆਪਣੀਆਂ।
ਉਹ ਯਾਰ, ਉੱਤੇ ਕੰਮ।
ਹਾਂ, ਸਲਾਈਮ, ਰੇਜ਼ਰ ਲਾਈਟ, ਇੱਧਰ ਆ ਲੈ ਲਏ ਆ, ਹੋਰ ਕਈ ਕੁਛ ਪਿਸਤੌਲ ਲੈ ਕੇ ਆਪਾਂ ਸੁੱਟ ਵੀ ਦਿੱਤੇ। ਚਲੋ ਆ ਜਾਓ।
ਮਨਕੀਰਤ ਦੇ ਪਾਪਾ ਜੋਗਾ ਲੈ ਕੇ ਚੱਲੀ ਆ ਡੋਸਾ। ਮੈਂ ਤੇ ਕਦੇ ਖਾਧਾ ਹੀ ਨਹੀਂ ਆ, ਨਾ ਮੈਨੂੰ ਪਸੰਦ ਹੀ ਆ ਵੈਸੇ ਵੀ। ਤੇ ਚੱਕੋ ਡੋਸਾ।
ਮੈਂ ਵੀ ਖਾਣਾ।
ਤੇ
ਮਨਕੀਰਤ।
ਮਨਕੀਰਤ, ਇੱਧਰ ਆਇਓ ਓਏ। ਨਵੂ ਖਾਣ ਲੱਗ ਪਈ ਆ ਆਈਸਕ੍ਰੀਮ। ਗਜਰੇਲਾ ਖਾਣਾ ਕਿ ਆਈਸਕ੍ਰੀਮ? ਆ ਪਿੰਡ ਆ ਜਾਓ, ਪਿੰਡ ਲੈ ਕੇ ਦੋ। ਪਾਪਾ ਡਿਆ ਗਜਰੇਲਾ ਖਾਣ। ਦੂਸਰੇ ਵਾਲਾ ਕਿਹੜਾ? ਕਹਿੰਦਾ ਮੈਂ ਇਹ ਵਾਲੀ ਆਈਸਕ੍ਰੀਮ ਨਹੀਂ ਖਾਣੀ ਕੌਲੀ ਵਾਲੀ, ਦੂਸਰੀ ਖਾਣੀ ਆ ਕੋਨ ਵਾਲੀ।
ਉਹ ਕਿੰਨੀਆਂ ਤੇਰੇ?
ਉਹ ਰੱਖਿਆ ਪੁੱਤ ਡਾਕਟਰ ਸੈੱਟ।
ਹਾਂਜੀ, ਇੰਨਾ ਕੁ ਤੇ ਪਤਾ ਮੈਨੂੰ ਵੀ। ਕਿਆ? ਨਹੀਂ ਪਤਾ ਨਹੀਂ। ਆਈ ਸੋਨੇ ਕਾ ਲੱਭਾ।
ਕੀ ਸੋਨੇ ਕਾ ਕੀ?
ਇਹ ਸੋਨੇ ਦਾ ਏ।
ਕੀ?
ਆਹ ਵਾਲਾ।
ਕੰਨ 'ਚ ਪਾਉਣ ਵਾਲਾ।
ਮਨਕੀਰਤ ਦਾ ਪਕਾਨਾ। ਆਦਤ ਪਈ ਹੈ ਨਾ ਨਵੂ ਤੈਨੂੰ। ਕੁਛ ਨਹੀਂ। ਚਲੋ ਜੀ, ਰੋਟੀ ਸਾਰਿਆਂ ਨੇ ਖਾ ਲਈ, ਹੁਣ ਚੱਲੀਏ ਆਪਾਂ ਘਰ ਨੂੰ। ਇਹ ਕਿੱਦਾਂ? ਲੋ ਜੀ, ਰੋਟੀ ਰੋਟੀ ਸਾਰਿਆਂ ਨੇ ਖਾ ਲਈ ਆ, ਮੰਮੀ ਖਾਣ ਡੇ ਆ। ਮੇਰੀ ਨਹੀਂ ਆ, ਮੈਂ ਆਪਣੀ ਰੱਖ ਆਈ ਆ। ਤੇ
ਮੰਮਾ, ਡਾਕਟਰ ਨੇ ਮਨਾ ਕੀਤਾ, ਫਿਰ ਵੀ ਮੈਂ ਖਾਣ।
ਤੇ ਡਾਕਟਰ ਨੇ ਜੇ ਵੀਡੀਓ ਵੇਖ ਲਈ ਤੇ ਡਾਕਟਰ ਨੇ ਘਰ ਆ ਜਾਣਾ, ਹਨਾ ਪਰਮ? ਕਹਿੰਦੀ ਡਾਕਟਰ ਨੇ ਆਈਸਕ੍ਰੀਮ ਮਨਾ ਕੀਤੀ, ਮੈਂ ਡਾਕਟਰ ਨੇ ਵੀਡੀਓ ਵੇਖ ਕੇ ਘਰ ਆ ਜਾਣਾ। ਮਨਕੀਰਤ ਉਹ ਗੁਬਾਰਿਆਂ ਨੂੰ ਡਿਆ ਪੰਗੇ ਲੈਣ। ਕਿੱਥੇ ਆ? ਉਹਦੇ ਚ ਦਿਖਣ।
ਤੇ ਮੈਂ ਇੱਥੇ ਆਪ ਪਿੰਡ ਖਾਂਦੀ, ਫਿਰ ਧੁੱਪ।
ਉਹ ਜੇ ਮਨਕੀਰਤ ਫੇਰ ਉਹਨਾਂ ਲਾਗੇ ਚਲ ਗਿਆ ਵਾ, ਅੱਗੇ ਵੀ ਉਹਨਾਂ ਲਾਗੇ ਸੀ। ਪਰਮ ਫੇਰ ਚਲ ਗਏ ਉਧਰ, ਪਤਾ ਨਹੀਂ ਹੁਣ ਕੀ ਲੈਣ ਗਏ ਆ। ਕੌਫੀ, ਗਜਰੇਲੇ ਤੋਂ ਪਤਾ ਕੌਫੀ ਹੈ ਨਾ। ਹਾਂਜੀ, ਹੋ ਗਈ ਹੈ ਜੀ ਘਰ ਨੂੰ ਵਾਪਸੀ। ਦੋ ਗੁਬਾਰੇ ਸੈੱਟ, ਡਾਕਟਰ ਸੈੱਟ। ਕੀ ਪਤਾ? ਹਾਂ।
ਸਾਈਕਲ ਨਵੀਂ।
ਗੱਡੀ ਆਪਣੀ ਆ ਗਈ ਹੋਣੀ ਆ ਬਾਹਰ।
ਉੱਥੇ ਪੀਣ ਵੱਜਦਾ।
ਤੇ ਚਲੋ ਮਿਲਦੇ ਆ ਗੱਡੀ।
ਹਾਂ ਨਾ।
ਆਪਾਂ ਫੜ ਲੈਨੇ ਆ। ਆ ਵੀ ਡਾਕਟਰ ਦਾ ਸਮਾਨ ਵੀ, ਪਕਾਨੇ ਵੀ ਆਪਾਂ ਫੜੇ ਆ। ਤੇ ਕੀ ਕਰਦਾ ਏ? ਨਾ ਓਏ ਨਾ।
ਤੂੰ ਹੀ ਕਰ ਲੈ।
ਨਹੀਂ, ਪਾਪਾ ਗੁੱਸੇ ਹੋਊ, ਪਾਪਾ ਗੁੱਸੇ ਹੋਊਗਾ।
ਨੀ ਹੋਲੀ ਕਕਾਓ।
ਨਹੀਂ।
ਲਓ ਜੀ, ਆਪਾਂ ਪਹੁੰਚ ਗਏ ਹਾਂ ਕਲਾਨੌਰ। ਡੈਡੀ ਜੀ ਦੀ ਉਹਨਾਂ ਦੇ ਭੂਆ ਕੇ ਸ਼ਹਿਰ ਕਲਾਂ, ਪਿੰਡ ਤੇ ਕਹਿ ਨਹੀਂ ਸਕਦੇ। ਨਿਆਣੇ ਡੇ ਆ ਕਰਨ ਪੂਰਾ ਤੰਗ।
ਫਿਰ ਮੈਂ ਤੇਰਾ ਪਾਪਾ ਨੂੰ ਦੇ ਦੂੰਗਾ।
ਕੀ ਪਾਪਾ ਨੂੰ ਦੇ ਦੇਂਗਾ?
ਇੱਕ
ਤੇ ਗੁਬਾਰੇ ਵੇਖੋ, ਲੈਣ ਲਾਈ ਗੁਬਾਰਿਆਂ ਦੀ।
ਮੰਮੀ।
ਡਾਕਟਰ ਦਾ ਸਮਾਨ ਇੱਧਰ ਦਿਖਾਈਏ।
ਸਲਾਈਮ।
ਸਲਾ ਇਹ ਵਿਆਹ ਪੂਰਾ ਤੰਗ ਕਰਕੇ ਆਏ ਆ ਤੇ ਬਣੇ ਰਹੋ ਨਾਲ ਨਾਲ। ਹੁਣ ਮਿਲਦੇ ਆ ਭੂਆ ਹੁਣਾਂ ਦੇ ਘਰ।
ਗੇਟ ਖੋਲ।
ਨਵੂ, ਉਤਰ ਕੇ ਗੇਟ ਖੋਲੇਗਾ? ਲਓ ਜੀ, ਪਹੁੰਚ ਗਏ ਆ ਭੂਆ ਕੇ ਘਰ। ਪੁੱਤ, ਭੂਆ ਕੇ ਘਰ ਆਏ ਆ।
ਭੂਆ ਕੇ ਕਾ ਕੀ ਹੈਗਾ ਵਾ?
ਬਾਰੀ ਮਾਰਦਾ।
ਡੈਡੀ।
ਕਾ ਕੀ ਆਇਆ ਹੈਗਾ ਵਾ?
ਡੈਡੀ ਜੀ ਦੀ ਭੂਆ ਕੇ ਘਰ ਆਏ ਆ।
ਖੋਲ ਦੇ।
ਮੈਂ ਸਾਡਾ ਵੱਡਾ ਯੋ।
ਹਾਂ, ਸਾਡੇ ਡੈਡੀ।
ਦੂਜਾ ਵਾਲਾ ਉਹ ਸਾਡੇ ਘਰ ਆ।
ਲਓ ਜੀ।
ਸਭ ਢਾਹ ਢੂ ਦਿੱਤਾ ਤੇ ਕਮਰੇ ਕਿੱਥੇ ਆ?
ਕਮਰੇ ਕਿੱਥੇ ਗਏ ਇਹਨਾਂ ਦੇ?
ਪਾਉਣੀ ਨਵੀਂ ਕੋਠੀ ਆ।
ਅੱਛਾ, ਚਲੋ ਵੇਖਦੇ ਆ। ਲਓ ਜੀ, ਭੂਆ ਕੇ ਘਰ ਪਹੁੰਚ ਗਏ ਤੇ ਉਹਨਾਂ ਨੇ ਕਮਰੇ ਸਾਰੇ ਢਾਏ ਆ। ਹੁਣ ਦੂਸਰੀ ਸਾਈਡ ਤੇ ਜਾਂਦੇ ਆ, ਉਹਨਾਂ ਦੇ ਦੂਜੇ ਬੇਟੇ ਦੀ ਕੋਠੀ ਆ। ਹੁਣ ਆਪਾਂ ਚੱਲੇ ਆ ਦੂਜੇ ਸਾਈਡ ਤੇ। ਕਮਰੇ ਸਾਰੇ ਉਹਨਾਂ ਨੇ ਢਾਤੇ ਆ। ਤੁਰਿਆ ਮੇਰੇ ਕੋਲ ਜਾਣ ਨਹੀਂ ਡਿਆ ਕਿਉਂਕਿ ਮੇਰੀ ਜੁੱਤੀ ਲੱਗ ਗਈ ਮੇਰੇ ਪੈਰਾਂ ਤੇ। ਮਿਲ ਗਏ ਭੂਆ ਹੋਣੀ। ਬਾਹਰ ਵਾਲੇ ਵੀਰ ਨੇ ਪਾਏ ਆ ਕਮਰੇ ਭੂਆ ਦੇ ਬੇਟੇ ਨੇ, ਤੇ ਆਪਾਂ ਉਹ ਵੇਖਣ ਆ ਗਏ ਹੌਲੀ ਹੌਲੀ।
ਇੱਥੇ ਕੱਢੋ, ਥੱਲੇ ਕੱਢੋ, ਇੱਥੇ ਗਲੀ। ਇੱਥੇ ਰੇੜ ਕੇ ਥੱਲੇ।
ਮੈਨੂੰ ਤਾਂ ਲੈ ਜਾਓ ਪਕੌੜੇ ਖਾ ਖਾ ਕੇ। ਨਹੀਂ, ਉਧਰ ਚਲ ਗਿਆ ਪਕਾਨੇ ਦਾ। ਇਹ ਤੇ ਜਿੱਦਾਂ ਨਾ ਚੜਾਈ ਨਹੀਂ ਚੜ੍ਹਨੇ ਹੁੰਦੇ ਮਾਤਾ ਦੀ। ਤੇ ਖਾਧੇ ਵੀ ਪਕੌੜੇ, ਹੁਣ ਤਾਂ ਵੀ ਨਹੀਂ ਚੜਿਆ ਜਾਣ ਡਿਆ। ਥੱਲੇ ਗੱਡੀ ਨਹੀਂ ਲੱਗਦੀ।
ਭਾਈ ਰੈਂਪ ਕਰਨਗੇ ਲੰਮਾ ਥੋੜਾ ਜਿਹਾ ਪਾ ਕੇ। ਵਿੱਚ ਇਹਦੇ ਬਣਾਉਣਗੇ ਨਾ ਤੇ ਬਤੇਰੀਆਂ ਦੀਆਂ।
ਇਹ ਸਟਾਪਰ ਲੱਗਣਗੇ ਵਿੱਚ ਵਿੱਚ।
ਹਾਏ ਹਾਏ, ਚੜ੍ਹੀ ਆਏ ਚੜਾਈ।
ਮੁੰਡੇ ਵਾਲਾ ਵੇਖੀ, ਮੁੰਡਾ ਨਾ ਭੱਜ ਗਿਆ।
ਮੁੰਡਾ ਅੰਦਰ ਚਲ ਗਿਆ ਵਾ।
ਉਹਨੇ ਲੈ ਜਾਣਾ ਨੂਰ ਨੇ, ਉਹ ਆ ਜਾ ਸੀ ਨਾ ਦਬਕਾ।
ਹਾਂ, ਉਹ ਅੰਦਰ ਚਲ ਗਿਆ।
ਆਈ ਨਹੀਂ ਕਦੀ ਚੜਨ ਤੇ, ਹੁਣ ਸਾਡੇ ਹੋ ਗਏ ਪੇਤੀ। ਉਹ ਭਈਏ ਭੁਈਏ ਫਿਰ ਰੱਖ ਲੈਂਦੇ ਲਾਗੇ ਧਿਆਨ।
ਹਾਂਜੀ। ਜਾ ਚੱਲ ਜਾ ਫਿਰ ਪਾ ਲਾਗੇ।
ਜੇ ਛਾਤੀ ਆ।
ਆਇਓ, ਇਹ ਡਿਜ਼ਾਈਨ ਉਹਨਾਂ ਨੇ ਬਾਹਰੋਂ ਕਰ ਲਿਆ ਕਿ ਆਪੇ ਤੁਸੀਂ ਕੀਤਾ?
ਇਹ ਉਹਨੇ ਆਪ ਹੀ ਬਣਾਇਆ ਜੇ।
ਅੱਛਾ, ਸਹੀ ਬਣ ਗਿਆ।
ਉਹ ਡਰਾਈਵ ਰੂਮ ਹੋਣਾ ਪਰਲੇ।
ਨਹੀਂ, ਉਧਰ ਕਿਚਨ, ਉਧਰ
ਕਿਚਨ ਆ ਸੱਤੇ।
ਖੁੱਲੀ ਓਪਨ।
ਕਿਚਨ ਹੈ।
ਅੱਛਾ, ਇੱਧਰ ਕੀ ਸਭ ਤੋਂ ਪਹਿਲੇ ਕਮਰਾ?
ਇੱਧਰ ਉਹਦੇ ਬੇਟੇ ਦਾ ਰੂਮ ਆ, ਨਵਾਬ ਦਾ।
ਅੱਛਾ, ਬੇਟੇ ਦਾ। ਸਹੀ ਆ।
ਇੱਧਰ ਨਵਾਬ ਦਾ ਰੂਮ ਆ।
ਨਾਲ ਹੀ ਡਾਊਨ ਸੀਲਿੰਗ ਕਰਾਤੀ ਹੈ ਨਾ।
ਹਾਂ,
ਨਾਲ ਨਾਲ ਹੀ ਕੰਮ ਹੋ ਜੇ ਤੇ ਸੈੱਟ ਰਹਿੰਦਾ।
ਇੱਧਰ ਇਹਨਾਂ ਦਾ ਆਪਣਾ ਰੂਮ ਆ।
ਹਾਂ, ਇਹ ਵੀ ਸਹੀ ਆ।
ਇੱਧਰ ਪੈਨਲ ਜਿਹਾ ਲਿਆ ਕਹਿਣ ਲੱਗਣਾ ਵਾ। ਇੱਧਰ ਹੋ ਗਿਆ ਬੈੱਡ ਦਾ ਹੋ ਗਿਆ। ਅੱਛਾ ਹਾਂ, ਇਹੋ ਹੀ ਰਹਿ ਗਿਆ ਨਾ ਉਹਦਾ LCD ਦਾ ਪੈਨਲ। ਇੱਥੇ ਲੱਕੜ ਦੀ ਫਿਟਿੰਗ ਹੋਣੀ ਨਾਲ।
ਵੈਰੀ ਗੁੱਡ। ਸਹੀ ਆ। ਇੱਕ ਆ ਬਾਥਰੂਮ ਹੋਣਾ।
ਆਹੀ ਵਾਸ਼ਰੂਮ ਆ। ਇੱਧਰ ਇੱਕ ਰੂਮ ਆ।
ਅੰਦਰ ਜਾਣਾ ਕੋਈ
ਹਾਂਜੀ, ਇੱਧਰ ਇੱਕ ਬੈੱਡਰੂਮ ਆ।
ਅੰਦਰ ਮੈਂ ਨਾ।
ਬੈਡਰੂਮ ਛੋਟੇ ਨਹੀਂ ਬਣਾਏ? ਥੋੜੇ ਥੋੜੇ।
ਇੱਕੋ ਇੱਕ ਬੈੱਡ ਲਾਉਣਾ ਉਹਨੇ।
ਸਿੰਗਲ ਆ ਨਾ।
ਉਹਨੇ ਕਿ ਉਹ ਦੂਜੇ ਕਬੜ ਵਗੈਰਾ ਨਹੀਂ ਕੁਛ ਬਣਾਉਣੀਆਂ ਇਹਨਾਂ ਦੇ ਅੰਦਰ।
ਸਾਡੇ ਵਰਗੇ ਬਣਾਉਂਦੇ ਖੁੱਲੇ ਕਮਰੇ ਚ, ਇਹਨਾਂ ਅਲਮਾਰੀਆਂ ਵੀ ਲੱਗਣੀਆਂ ਚਾਹੀਦੀਆਂ।
ਉਹ ਕਹਿੰਦਾ ਮੈਂ ਨਹੀਂ ਲਾਉਣੇ, ਸਮਾਨ ਦੂਜਾ ਨਹੀਂ ਲਾਉਣਾ।
ਸਹੀ ਆ। ਗਲਾਸ ਦਾ ਕੰਮ ਜ਼ਿਆਦਾ ਕਰ ਲਿਆ ਨਾ। ਹਾਂਜੀ।
ਆਹ ਇੱਧਰ ਡਰਾਇੰਗ ਰੂਮ ਬਣੇਗਾ, ਇਹਨੂੰ ਕਵਰ ਅਪ ਹੋਏਗਾ ਕੱਚ ਦੇ ਨਾਲ, ਕੱਚ ਦੇ ਨਾਲ ਹੋਏਗਾ।
ਹਾਂ, ਕਵਰ ਅਪ ਹੋ ਜਾਏਗਾ ਨਾ। ਗੁੱਡ।
ਆਹ ਬਾਹਰੋਂ ਓਪਨ ਆ, ਹੁਣ ਬਾਹਰ ਤੱਕ ਜਾਇਆ
ਇਹ ਬਾਲਕਨੀ ਹੋ ਜਾਣੀ ਆ।
ਇਹ ਇਦਾਂ ਹੀ ਹੋਏਗਾ ਸਿੰਪਲ।
ਇਹ ਡਿਜ਼ਾਈਨ ਬਣੇਗਾ।
ਡਿਜ਼ਾਈਨ ਬਣੇਗਾ।
ਉਹ ਓਪਨ ਕਿਚਨ ਆ।
ਇੱਧਰ ਕਿਚਨ ਹੈ। ਨਹੀਂ, ਇਹਨੂੰ ਵੀ ਕਵਰ ਅਪ ਹੋਣਾ ਸ਼ੀਸ਼ੇ ਦੇ ਨਾਲ ਸਾਰੇ ਨੂੰ।
ਉਹਨਾਂ ਨੇ ਕੰਧ ਤੇ ਬਣਾਈ ਪੇਂਟਿੰਗ।
ਉਹ ਬਣਾ ਕੇ ਫਿਰ ਉਹਨੂੰ ਵੀ ਭੇਜਦੇ ਨਾਲ ਬਾਹਰ।
ਅੱਛਾ, ਸਹੀ ਆ। ਵਧੀਆ ਬਣ ਗਿਆ ਪੋਰਸ਼ਨ ਨਾ।
ਉਹਨੇ ਕਿਹਾ, ਉਹ ਕਹਿੰਦਾ ਸੀ ਕਿ ਕੋਈ ਪ੍ਰੋਗਰਾਮ ਹੋਏ ਕਿਤੇ ਹਾਲ ਹੂਲ ਕਰਨੇ ਪੈਂਦੇ ਆ।
ਹਾਂਜੀ।
ਕਹਿੰਦਾ ਰਹਿੰਦਾ ਤੇ ਕੋਈ ਵੀ ਨਹੀਂ, ਆ ਜਾ ਕੇ ਆਪੇ ਬਹੀਦਾ।
ਹਾਂ, ਡਿਜ਼ਾਈਨ ਬੜਾ ਸੋਹਣਾ ਪਾਇਆ ਸੀਲਿੰਗ ਦਾ।
ਤੇ ਥੱਲੇ ਲੋਬੀ ਵਗੈਰਾ ਖੁੱਲੀ ਰੱਖ ਲਈ ਨਾਲ।
ਹਾਂਜੀ।
ਇੱਧਰ ਓਪਨ ਹੀ ਰੱਖਾ, ਇੱਥੇ ਉਹ ਲੱਗਣਾ ਝੂਲਾ ਵਗੈਰਾ ਲੱਗੇਗਾ ਇੱਥੇ।
ਹਾਂ,
ਉਹ ਧਿਆਨ ਇੱਥੋਂ।
ਅਸੀਂ ਹੁਣ ਭੇਜਣਾ ਵੀ ਸਾਨੂੰ ਨਹੀਂ ਨਾ ਲੱਗਦਾ। ਇੱਧਰ ਇੱਕ ਗੈਸਟ ਰੂਮ ਬਣਾਇਆ ਉਹਨਾਂ ਨਾਲ ਅਟੈਚ ਵਾਸ਼ਰੂਮ।
ਨਾਲ ਅਟੈਚ ਬਾਥਰੂਮ ਹੋ ਗਿਆ ਨਾਲ। ਸੀਲਿੰਗ ਬੜੀ ਸੋਹਣੀ ਕਰਤੀ ਇੱਧਰ ਵੀ।
ਅਜੇ ਥੋੜੀ ਰਹੀ ਹਵਾ, ਹੁਣ ਕੰਧ ਉਹ ਹਵਾ ਨਹੀਂ।
ਹਾਂ, ਹਵਾ ਆ ਗਿਆ, ਆ ਗਿਆ।
ਪਰ ਮੈਂ ਪਿੱਛੇ ਰਿਓ।
ਆਹ ਸਾਰੇ ਪਜਾਮੀ ਪਾੜ ਗਈ ਹੋਣੀ ਸਾਰੀ, ਪਜਾਮੀ
ਹੈਂ?
ਭੱਜ ਭੱਜ ਕੇ ਆਉਂਦੇ ਆ।
ਭਿੱਜ ਗਈ। ਤੇ ਪਜਾਮੀ ਦੂਜੀ ਤੇਰੀ ਕਰਾਉਣੀ ਉਹ ਦੇ
ਕੋਈ ਨਹੀਂ, ਹੌਲੀ ਹੌਲੀ ਹੌਲੀ।
ਰੇੜ ਤੋਂ ਪੈਣਾ ਹੁਣ।
ਨਵੂ, ਇਧਰ ਆ ਜਾ, ਆ ਜਾ ਨਵੂ, ਤੂੰ ਆ ਜਾ। ਨਵੂ, ਆ ਜਾ, ਇੱਧਰ ਆ ਜਾ
ਓਏ ਜਾ।
ਤੂੰ।
ਅੱਗੇ ਤੇ ਤੁਰ ਕੇ ਚੜ ਕੇ ਖਲੋ ਕੇ ਚੜ ਏਦਾਂ। ਇਹ ਵੱਡਾ ਵੱਡਾ ਜਾ, ਚੱਲ ਹੁਣ ਚੱਲ।
ਨਾ ਨਾ, ਪਰ ਮੈंने ਕਹਿਣਾ ਨਹੀਂ ਤੇ ਮੈਂ ਥੱਲੇ ਜਾਣਾ ਫੇਰ। ਛੱਡ ਦੋ।
ਪਜਾਮੀ ਗੱਡੀ ਚੋਂ ਕੱਢ ਕੇ ਦੂਜੀ ਪਾਸੇ ਨੂੰ
ਕੋਈ ਗੱਲ ਨਹੀਂ, ਚੱਲ ਹੁਣ ਮੈਨੂੰ ਲੈ ਕੇ ਜਾ।
ਚਲੋ ਚੱਲੀਏ ਇੱਧਰ ਘਰ ਚੱਲੀਏ, ਆ ਜਾਓ।
ਉਹ ਨਹੀਂ, ਉਹ ਉੱਥੇ ਨਹੀਂ ਜਾਣਾ।
ਉਹ ਆਂਦਾ ਦੂਜਿਆਂ ਦਾ ਹੈ, ਉਹ ਮਾਰਨਗੇ।
ਉਹ ਨਾ ਕਿਸੇ ਦਾ ਵਾ, ਉਹ ਕਿਸੇ ਦਾ ਵਾ।
ਨਬੂ ਆਉਣੇ ਉਹ ਤੇ ਬੱਤੀ ਆਉਂਦੀ।
ਹੁਣ ਅੱਗੇ ਜੀ ਦੁਕਾਨਾਂ ਵੱਲ ਇਹ ਵੇਖ ਲਈਏ, ਫਿਰ ਵਾਪਸੀ ਹੋਈਏ ਘਰ ਨੂੰ। ਹਾਂਜੀ, ਲਓ ਜੀ, ਨਿਕਲ ਗਏ ਆ ਘਰੋਂ ਬਾਹਰ ਕਲਾਨੌਰ ਨੂੰ। ਨਵੂ, ਹੁਣ ਮੇਰੇ ਨਾਨਕਿਆਂ ਨੂੰ ਚੱਲੀਏ ਹੈਂ?
ਤੇਰੇ ਨਾਲ ਵੀ।
ਮੇਰੇ ਨਾਨਕੇ ਬੜੀ ਦੂਰ ਆ।
ਆ ਬੜੀ ਦੂਰ ਧਾਰੀਵਾਲ ਤੇ
ਧਾਰੀਵਾਲ ਤੇਰੇ ਬਾਬਾ ਦੇ
ਧਾਰੀਵਾਲ ਕਿੱਥੇ ਆ ਮੇਰੇ ਨਾਨਕੇ?
ਹੁਣੇ ਤੇ ਪਾਪਾ ਗਏ।
ਇੱਥੇ ਨਾ ਕੋਈ ਮਿਰਚਾਂ ਮੁਰਚਾਂ ਵਾਲੀ ਚੀਜ਼ਾਂ ਨਹੀਂ ਕੋਈ ਖਾਧੀਆਂ।
ਮੇਰੇ ਚਲੋ।
ਫਰੂਟ ਇੱਕ ਅੱਧੀ ਵਾਰ ਖਾ ਲਿਆ।
ਮੇਰਾ ਤੇ ਆਪਣਾ ਸਾਹ ਅੜਿਆ ਅੱਜ।
ਸਾੜੀ ਪਈ ਹੋਏ।
ਉੱਥੇ ਮਿਰਚਾਂ ਵਾਲੇ ਚੌਮਿਨ।
ਹਾਂ, ਇੱਕ ਠੰਡਾ ਵੀ ਉਹਨੇ ਲਿਆ ਤਾ ਕਿੱਡੇ ਕਿੱਡੇ ਗਲਾਸ।
ਚੌਮਿਨ ਖਾਏ ਦੇ? ਮੈਂ ਨਹੀਂ ਖਾਏ ਚੌਮਿਨ ਚੂਮਿਨ।